ਐਮਐਸਪੀ ਇਕੱਲੇ ਪੰਜਾਬ ਦੇ ਕਿਸਾਨਾਂ ਨੂੰ ਤਾਂ ਮਿਲਣੀ ਨਹੀਂ, ਐਮਐਸਪੀ ਤਾਂ ਸਾਰੇ ਭਾਰਤ ਦੇ ਕਿਸਾਨਾਂ ਨੂੰ ਮਿਲਣੀ ਹੈ ਜੇਕਰ ਇਹ ਕਾਨੂੰਨ ਬਣਦਾ ਤਾਂ। ਪਰ ਇਹ ਮਸਲਾ ਜਿੱਦਾਂ ਹਮੇਸ਼ਾ ਹੋਣ ਹੀ ਰਿਹਾ, ਪਿਛਲੇ ਲੰਬੇ ਸਮੇਂ ਤੋਂ ਹੋ ਹੋ ਰਿਹਾ ਕਿ ਭਾਰਤ ਨੂੰ ਛੱਡ ਕੇ ਮਸਲਾ ਆ ਕੇ ਪਹਿਲਾਂ ਹਰਿਆਣੇ ਤੇ ਪੰਜਾਬ ਦਾ ਬਣ ਜਾਂਦਾ, ਬਾਅਦ ਵਿੱਚ ਇਕੱਲੇ ਪੰਜਾਬ ਦਾ ਬਣ ਜਾਂਦਾ ਤੇ ਬਾਅਦ ਵਿੱਚ ਪੰਜਾਬ 'ਚੋਂ ਵੀ ਇਕੱਲੇ ਸਿੱਖਾਂ ਦਾ ਬਣ ਜਾਂਦਾ। ਇਹਦੇ ਤੋਂ ਤੁਸੀਂ ਇਹ ਵੀ ਸਾਬਤ ਕਰ ਰਹੇ ਹੋ ਕਿ ਐਂਡ ਆਫ ਦਾ ਡੇ ਕਿ ਤੁਹਾਡੇ ਲਈ ਭਾਰਤ ਦਾ ਇਲੈਕਸ਼ਨ ਕਮਿਸ਼ਨ ਜ਼ਿਆਦਾ ਵੱਡਾ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ। ਸਾਡੇ ਖਿਲਾਫ ਕੋਈ ਜ਼ਹਿਰੀਲੀ ਗੈਸ ਵੀ ਸਾਡੇ ਉੱਤੇ ਛੱਡੀ ਜਾਂਦੀ ਹੈ ਜਿਹਦੇ ਨਾਲ ਅੱਖਾਂ ਤੇ ਜ਼ਿਆਦਾ। ਅਦਾਲਤ ਨੂੰ ਇਹ ਵੀ ਪੁੱਛਣਾ ਚਾਹੀਦਾ ਕਿ ਭਾਈ ਭਾਰਤ ਦੇ ਕੇਸ ਕਾਨੂੰਨ ਦੇ ਤਹਿਤ ਤੁਸੀਂ ਨੈਸ਼ਨਲ ਹਾਈਵੇ ਨੂੰ ਬੰਦ ਕੀਤਾ ਹੋਇਆ, India ਦੇ ਸੰਵਿਧਾਨ ਦਾ ਕਿਹੜਾ ਉਹ ਪੰਨਾ ਹੈ ਜਿਹੜਾ ਇਹ ਕਹਿੰਦਾ ਕਿ ਤੁਸੀਂ ਨੈਸ਼ਨਲ ਹਾਈਵੇ ਨੂੰ ਬੰਦ ਕਰ ਦਿਓ। ਤੁਸੀਂ ਇੱਦਾਂ ਕਰੋ, ਕੱਲ੍ਹ ਨੂੰ ਤੁਸੀਂ ਉੱਥੇ ਦੋ ਇੱਟਾਂ ਰੱਖ ਕੇ ਦਿਖਾ ਲਓ ਨੈਸ਼ਨਲ ਹਾਈਵੇ 'ਤੇ, ਤੁਹਾਡੇ ਦੇਖੋ ਕਿੱਦਾਂ ਪਰਚਾ ਹੁੰਦਾ। ਸੋ ਤੀਹ ਦਸੰਬਰ ਦਾ ਦਿਨ ਪੰਜਾਬ ਦੇ ਲਈ ਬੜਾ ਹੀ ਮਹੱਤਵਪੂਰਨ ਦਿਨ ਆ। ਇੱਕ ਤਾਂ ਆਲਰੇਡੀ ਜਦੋਂ ਆਪਾਂ ਗੱਲਬਾਤ ਜਦ ਤੱਕ ਤੁਹਾਡੇ ਤੱਕ ਇਹ ਪਹੁੰਚਣੀ ਆ, ਆਲਰੇਡੀ ਪੰਜਾਬ ਬੰਦ ਦੀ ਜਿਹੜੀ ਆ ਸ਼ੁਰੂਆਤ ਉਹ ਹੋ ਚੁੱਕੀ ਹੋਣੀ ਆ। ਬੜੇ ਜਗ੍ਹਾਵਾਂ 'ਤੇ ਕਿਸਾਨਾਂ ਦੇ ਵੱਲੋਂ ਧਰਨੇ ਵੀ ਲਗਾਏ ਜਾਣੇ ਆ। ਉਹਨਾਂ ਨੇ ਬੇਨਤੀ ਵੀ ਕੀਤੀ ਆ ਕਿ ਪੰਜਾਬ ਨੂੰ ਬੰਦ ਰੱਖਿਆ ਜਾਵੇ। ਪੀ ਆਰ ਟੀ ਸੀ ਦੇ ਡਰਾਈਵਰਾਂ ਨੇ ਵੀ ਕਹੀ ਆ ਕਿ ਅਸੀਂ ਕਿਸਾਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਬੰਦ ਰੱਖਣ ਦੀ ਗੱਲ ਕੀਤੀ ਗਈ ਆ। ਪੈਟਰੋਲ ਪੰਪਸ ਵਗੈਰਾ ਨੂੰ ਵੀ ਕਿਹਾ ਗਿਆ ਕਿ ਤੁਸੀਂ ਜਿਹੜਾ ਬੰਦ ਰੱਖੋ ਸਾਰਾ ਕੁਛ। ਇਹਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਸਰਦਾਰ jagjit singh dallewal ਆ, ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਬਹੁਤ ਸਾਰੇ ਖਦਸ਼ਾਤ ਜਿਹੜੇ ਆ ਬਣੇ ਹੋਏ ਨੇ। ਸਰਦਾਰ ਭਗਵੰਤ ਸਿੰਘ ਮਾਨ ਦੀ ਮਿਲਣੀ ਨੂੰ ਲੈ ਕੇ ਡੱਲੇਵਾਲ ਸਾਹਿਬ ਦੇ ਨਾਲ ਕਦੋਂ ਹੋ ਸਕਦੀ ਆ, ਬੜੀ ਇੰਪੋਰਟੈਂਟ ਜਾਣਕਾਰੀ ਆ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ। ਤੇ ਇੱਕ ਜਿਹੜਾ ਅੱਜ ਇਹ ਸਿੰਘ ਸਾਹਿਬ giani harpreet singh ਹੁਣਾਂ ਦੇ ਬਾਬਤ ਜਿਹੜਾ ਫੈਸਲਾ ਲੈਣ ਵਾਲੀ ਇੱਕ ਕਮੇਟੀ ਬਣਾਈ ਗਈ ਸੀ, ਉਹਦੀ ਵੀ ਇੱਕ ਮੁਲਾਕਾਤ ਆ। ਸੋ ਇਹ ਇਹਨਾਂ ਸਾਰੇ ਮਸਲਿਆਂ ਤੇ ਆਪਾਂ ਗੱਲ ਕਰਦੇ ਹਾਂ। ਦੋ ਤਿੰਨ ਅੰਤਰਰਾਸ਼ਟਰੀ ਖਬਰਾਂ ਨੇ, ਬਹੁਤ ਹੀ ਅਹਿਮ ਜਾਣਕਾਰੀਆਂ ਨੇ, ਖਾਸ ਕਰਕੇ ਜਿਹੜਾ ਅਕਾਲੀ ਦਲ ਦੇ ਵਿੱਚ ਜੋ ਕੁਝ ਚੱਲ ਰਿਹਾ ਉਹਦੇ ਉੱਤੇ। ਸੋ ਸਾਰੇ ਮਸਲਿਆਂ ਦੇ ਉੱਤੇ ਗੱਲ ਕਰਦੇ ਹਾਂ। ਪਹਿਲਾਂ ਜੇਕਰ ਆਪਾਂ ਸ਼ੁਰੂਆਤ ਕਰੀਏ ਤਾਂ ਜਿਵੇਂ ਮੈਂ ਕਿਹਾ ਕਿ ਪੰਜਾਬ ਬੰਦ ਦਾ ਅੱਜ ਸੱਦਾ ਆ, ਅੱਜ ਸ਼ਾਮ ਤੱਕ ਦੇਖਦੇ ਹਾਂ ਕਿ ਕਿੱਧਰ ਨੂੰ ਸਥਿਤੀਆਂ ਜਾਂਦੀਆਂ ਨੇ। ਜੇਕਰ ਆਪਾਂ ਕਿਸਾਨ ਅੰਦੋਲਨ ਦੀ ਵੈਸੇ ਗੱਲ ਕਰੀਏ, ਤੁਸੀਂ ਬਾਖੂਬੀ ਇਸ ਗੱਲ ਨੂੰ ਜਾਣਦੇ ਹੋ ਕਿ ਸਰਦਾਰ jagjit singh dallewal ਜਿਹੜੇ ਆ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਜ਼ਿਆਦਾ ਖਦਸ਼ਾਤ ਜਿਹੜੇ ਆ ਬਣੇ ਹੋਏ ਨੇ। ਬਾਰ-ਬਾਰ ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿਹੜੀ ਉਹਨਾਂ ਦੀ ਡਾਕਟਰਾਂ ਦੀ ਟੀਮ ਆ ਉਹ ਇਸ ਗੱਲ ਦੇ ਬਾਬਤ ਲਗਾਤਾਰ ਜਾਣਕਾਰੀਆਂ ਸਾਂਝੀਆਂ ਕਰ ਰਹੇ ਨੇ ਕਿ ਡੱਲੇਵਾਲ ਸਾਹਿਬ ਜਿਹੜੇ ਆ ਬੜੇ ਹੀ ਮੁਸ਼ਕਲਾਂ ਦੇ ਨਾਲ ਬਹੁਤ ਹੀ ਤੜਫ ਤੜਫ ਕੇ ਇਹ ਸਮਾਂ ਜਿਹੜਾ ਗੁਜ਼ਾਰ ਰਹੇ ਨੇ, ਜਿਹੜਾ ਜਿਹੜਾ ਸਮਾਂ ਉਹਨਾਂ ਦੇ ਭੁੱਖ ਹੜਤਾਲ ਦਾ ਆ। ਸੋ ਇਹਦੇ ਚੱਲਦਿਆਂ ਜੇਕਰ ਆਪਾਂ ਗੱਲ ਕਰੀਏ ਬਾਕੀ, ਕਿਉਂਕਿ ਜਿਹੜੇ sarwan singh pandher ਹੋਣੀ ਆ ਉਹਨਾਂ ਨੇ ਕਿਹਾ ਸੀ ਕਿ ਅਸੀਂ ਦਿੱਲੀ ਨੂੰ ਕੂਚ ਕਰਾਂਗੇ, ਦਿੱਲੀ ਉਹਨਾਂ ਨੂੰ ਜਾਣ ਨਹੀਂ ਦੇ ਰਿਹਾ। ਮਰਜੀਵੜਿਆਂ ਦੇ ਜਿਹੜੇ ਜਥੇ ਸੀਗੇ ਉਹਨਾਂ ਨੂੰ ਵੀ ਰਾਹ ਦੇ ਵਿੱਚ ਰੋਕਿਆ ਜਾ ਰਿਹਾ। ਤਾਂ ਆਪਾਂ ਅੱਗੇ ਵੀ ਬਹੁਤ ਵਾਰ ਗੱਲ ਕੀਤੀ ਹੈ ਕਿ ਜਦੋਂ ਸਟੇਟ ਰੋਕਣ ਤੇ ਹੀ ਆ ਜਾਵੇ ਤਾਂ ਫਿਰ ਤੁਸੀਂ ਜਿਹੜਾ ਕਿੱਦਾਂ ਉਹ ਵੀ ਸ਼ਾਂਤਮਈ ਧਿਰ ਹੰਡਰਡ ਜਿਹੜੇ ਲੋਕ ਜਾਣਗੇ ਮਰਜੀਵੜਿਆਂ ਦੇ ਜਥੇ ਤੇ ਉਹ ਜਾ ਕੇ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਇਹ ਦਿੱਲੀ ਪਹੁੰਚਾਂਗੇ ਕਿਸੇ ਨਾ ਕਿਸੇ ਤਰੀਕੇ ਨਾਲ, ਜਿੰਨੀਆਂ ਵੀ ਪੁਲਿਸ ਦੇ ਵੱਲੋਂ ਰੋਕਾਂ ਰੁਕਾਵਟਾਂ ਲਾਈਆਂ ਗਈਆਂ ਉਹਨੂੰ ਪਾਰ ਕਰਕੇ। ਪਰ ਜੇਕਰ ਹੁਣ ਉੱਧਰੋਂ ਆਂਸੂ ਗੈਸ ਆਉਣ ਆਉਣ ਲੱਗ ਪਵੇ, ਰਬੜ ਦੀਆਂ ਗੋਲੀਆਂ ਆਉਣ ਲੱਗ ਪੈਣ, ਕਿਸਾਨ ਤਾਂ ਹੋਰ ਬਹੁਤ ਸਾਰੇ ਕਲੇਮ ਕਰਦੇ ਨੇ ਕਿ ਸਾਡੇ ਖਿਲਾਫ ਕੋਈ ਜ਼ਹਿਰੀਲੀ ਗੈਸ ਵੀ ਸਾਡੇ ਉੱਤੇ ਛੱਡੀ ਜਾਂਦੀ ਹੈ, ਜਿਹਦੇ ਨਾਲ ਅੱਖਾਂ ਤੇ ਜ਼ਿਆਦਾ ਜਿਹੜੀਆਂ ਤੁਹਾਡੀਆਂ ਮੱਚਦੀਆਂ ਨੇ। ਸੋ ਬਹੁਤ ਮੁਸ਼ਕਿਲ ਹੈ। ਸੋ ਦੋਨਾਂ, ਕਿਉਂਕਿ ਪੰਧੇਰ ਸਾਹਿਬ ਦੀ ਜਥੇਬੰਦੀ ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਨੇ ਇਹ ਸਾਰੇ ਮੋਰਚੇ ਦਾ ਜਿਹੜਾ ਇਹਦਾ ਆਗਾਜ਼ ਕੀਤਾ ਸੀ। ਸੋ ਆਬਵੀਅਸਲੀ ਪੰਧੇਰ ਸਾਹਿਬ ਦੀ ਜਥੇਬੰਦੀ ਦਾ ਇਹ ਉਹਨਾਂ ਦਾ ਸੀਗਾ ਕਿ ਅਸੀਂ ਦਿੱਲੀ ਕੂਚ ਕਰਨਾ, ਤੇ ਜਿਹੜੀ ਡੱਲੇਵਾਲ ਸਾਹਿਬ ਨੇ ਭੁੱਖ ਮਰ ਜਿਹੜਾ ਹੜਤਾਲ ਮਰਨ ਵਰਤ ਜੋ ਵੀ ਆਪਾਂ ਨਾਮ ਦੇ ਲਈਏ, ਇਹਦੀ ਸ਼ੁਰੂਆਤ ਕੀਤੀ ਆ। ਤੀਹ ਪਲੱਸ ਦਿਨ ਹੋ ਗਏ ਨੇ ਜੀ, ਤੀਹ ਪਲੱਸ ਦਿਨ, ਚੌ ਪੰਜਵਾਂ ਹਫ਼ਤਾ ਨੀਅਰਲੀ ਕਹਿ ਲਓ ਕਿ ਪੂਰਾ ਹੋਣ ਲੱਗਾ, ਤੇ ਹਜੇ ਤੱਕ ਜਿਹੜਾ ਸਰਕਾਰ ਇਹਦੇ ਤੇ ਕੰਨ ਨਹੀਂ ਧਰ ਰਹੀ। ਉਧਰੋਂ ਸੁਪਰੀਮ ਕੋਰਟ ਵਾਲੇ ਜਿਹੜੇ ਜੱਜ ਸਾਹਿਬਾਨ ਨੇ ਉਹ ਸਖਤੀ ਨਾਲ ਤਾਂ ਪੇਸ਼ ਆ ਰਹੇ ਨੇ, ਪਰ ਜਿਹੜਾ ਮਾਣਯੋਗ ਸਰਵਉੱਚ ਅਦਾਲਤ ਨੂੰ ਇਹ ਵੀ ਪੁੱਛਣਾ ਚਾਹੀਦਾ ਕਿ ਭਾਈ ਭਾਰਤ ਦੇ ਕੇਸ ਕਾਨੂੰਨ ਦੇ ਤਹਿਤ ਤੁਸੀਂ ਨੈਸ਼ਨਲ ਹਾਈਵੇ ਨੂੰ ਬੰਦ ਕੀਤਾ ਹੋਇਆ, India ਦੇ ਸੰਵਿਧਾਨ ਦਾ ਕਿਹੜਾ ਉਹ ਪੰਨਾ ਹੈ ਜਿਹੜਾ ਇਹ ਕਹਿੰਦਾ ਕਿ ਤੁਸੀਂ ਨੈਸ਼ਨਲ ਹਾਈਵੇ ਨੂੰ ਬੰਦ ਕਰ ਦਿਓ? ਤੁਸੀਂ ਇੱਦਾਂ ਕਰੋ, ਕੱਲ੍ਹ ਨੂੰ ਤੁਸੀਂ ਉੱਥੇ ਦੋ ਇੱਟਾਂ ਰੱਖ ਕੇ ਦਿਖਾ ਲਓ ਨੈਸ਼ਨਲ ਹਾਈਵੇ ਤੇ, ਤੁਹਾਡੇ ਦੇਖੋ ਕਿੱਦਾਂ ਪਰਚਾ ਹੁੰਦਾ। ਪਰ ਅਗਲਿਆਂ ਨੇ ਕੀਤਾ ਹੋਇਆ, ਜਿੱਦਾਂ ਉਹ ਕਿਹਾ ਜਾਂਦਾ ਕਿ ਤਕੜੇ ਦਾ ਸੱਤੀ ਵੀਹ ਸੌ ਸੌ, ਉਹ ਉਹਨੂੰ ਤਾਂ ਕੋਈ ਨਹੀਂ ਕਹਿੰਦਾ ਕਿ ਹਰਿਆਣੇ ਵਾਲਿਆਂ ਨੂੰ ਕੋਈ ਕਿਉਂ ਤੁਸੀਂ ਜਿਹੜਾ ਸੈਂਟਰ ਦੀ ਇਹ ਖੁਆਇਸ਼ ਪੂਰੀ ਕਰਨ ਦੇ ਲਈ ਰਾਸਤਾ ਰੋਕਿਆ ਹੋਇਆ। ਪਰ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਵਾਇਆ ਜਾਵੇ। ਉਹ ਆਪਣੀ ਜਿਹੜਾ ਮੰਗ ਦੇ ਉੱਤੇ ਬਰਕਰਾਰ ਨੇ ਸਰਦਾਰ jagjit singh dallewal। ਉਹਨਾਂ ਦਾ ਕਹਿਣਾ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਦ ਤੱਕ ਮੈਂ ਆਪਣੀ ਜਿਹੜਾ ਮਰਨ ਵਰਤ ਆ ਇਹਦੇ ਤੇ ਮੈਂ ਬਰਕਰਾਰ ਰਹਾਂਗਾ। ਹਾਲਾਂਕਿ ਜੇਕਰ ਕੋਈ ਡਾਇਲੋਗ ਇਨੀਸ਼ੀਏਟ ਹੋ ਜਾਵੇ ਤਾਂ ਵੀ ਉਹ ਇਸ ਪਾਸੇ ਨੂੰ ਸੋਚਿਆ ਜਾ ਸਕਦਾ। ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਜੇਕਰ ਕੁਝ ਲੋਕ ਆ ਕੇ ਇਹੀ ਕਹਿ ਦੇਣ ਕਿ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਕੋਈ ਟੀਮ ਆ ਕੇ ਕਹਿ ਦੇਵੇ ਕਿ ਹਾਂਜੀ ਤੁਸੀਂ ਆਪਣਾ ਇਲਾਜ ਸ਼ੁਰੂ ਕਰਵਾਵੋ, ਤੁਸੀਂ ਖਾਣਾ ਪੀਣਾ ਸ਼ੁਰੂ ਕਰੋ, ਚੌਹਾਨ ਸਾਹਿਬ ਸਾਡੇ ਨਾਲ ਮੁਲਾਕਾਤ ਕਰਨ ਦੇ ਲਈ ਤਿਆਰ ਨੇ, ਆਪਾਂ ਕੋਈ ਡਾਇਲੋਗ ਦੀ ਸ਼ੁਰੂਆਤ ਕਰਦੇ ਹਾਂ। ਐਂਡ ਆਫ ਦਾ ਡੇ ਆਪਾਂ ਸਾਰੇ ਮਸਲੇ ਦਾ ਹੱਲ ਤਾਂ ਡਾਇਲੋਗ ਦੇ ਨਾਲ ਹੀ ਕੱਢਣਾ ਨਾ, ਬੈਠ ਕੇ ਹੀ ਟੇਬਲ ਤੇ ਸਾਰੀ ਇਹ ਗੱਲਬਾਤ ਹੋਣੀ ਹੈ। ਵੱਡੀਆਂ ਵੱਡੀਆਂ ਜੰਗਾਂ ਦੀ ਹੁਣ ਇਜ਼ਰਾਈਲ ਤੇ ਜਿਹੜਾ ਇਹ ਗਾਜ਼ਾ ਦਾ ਸਾਰਾ ਕਨਫਲਿਕਟ ਚੱਲ ਰਿਹਾ, ਉਹਦੇ ਲਈ ਉਹਨੂੰ ਖਤਮ ਕਰਨ ਦੇ ਲਈ ਕਦੀ ਕਤਰ ਦੇ ਵਿੱਚ ਮੀਟਿੰਗ ਹੁੰਦੀ ਆ, ਕਦੀ ਈਜਿਪਟ ਦੇ ਵਿੱਚ ਮੀਟਿੰਗ ਹੁੰਦੀ ਆ। ਉੱਥੇ ਮੀਟਿੰਗ ਦੇ ਵਿੱਚ ਤਾਂ ਨਹੀਂ ਜੰਗ ਲੜਦੇ, ਉੱਥੇ ਜਾ ਕੇ ਤਾਂ ਉਹ ਗੱਲਬਾਤ ਹੀ ਕਰਦੇ ਨੇ ਨਾ। ਇਸੇ ਕਰਕੇ ਇਹ ਬੜੀ ਸਾਰੀ ਵਾਰ ਦੇ ਵਿੱਚ ਜ਼ਿਆਦਾ ਇਹਦੇ ਵਿੱਚ ਇਹਦੀ ਸ਼ਿੱਦਤ ਦੇ ਵਿੱਚ ਵੀ ਵਾਧਾ ਹੋ ਗਿਆ, ਤੇਜ਼ੀ ਵੀ ਆ ਗਈ। ਅਦਰਵਾਈਜ਼ ਗੱਲ ਨੈਗੋਸ਼ੀਏਸ਼ਨਸ ਵੱਲ ਜਾ ਰਹੀ ਸੀਗੀ ਜਦੋਂ ਇਸਮਾਇਲ ਹਾਨੀਆ ਜਿਹੜਾ ਹਮਾਸ ਦਾ ਮੁਖੀ ਸੀ, ਜਿਹੜਾ ਨੈਗੋਸ਼ੀਏਸ਼ਨਸ ਨੂੰ ਲੀਡ ਕਰ ਰਿਹਾ ਸੀ, ਜਦੋਂ ਉਹਨੂੰ ਈਰਾਨ ਦੇ ਵਿੱਚ ਮਾਰਿਆ ਗਿਆ। ਸੋ ਐਂਡ ਆਫ ਦਾ ਡੇ ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਗੱਲਬਾਤ ਦੇ ਨਾਲ ਹੀ ਤੁਸੀਂ ਮਸਲੇ ਨੂੰ ਹੱਲ ਕਰਨਾ ਹੁੰਦਾ, ਤੇ ਜੇਕਰ ਤੁਸੀਂ ਕੋਈ ਡਾਇਲੋਗ ਇਨੀਸ਼ੀਏਟ ਕਰੋ, ਜੇਕਰ ਤੁਸੀਂ ਕਹੋ ਕਿ ਹਾਂ ਆਪਾਂ ਕਿਸੇ ਗੱਲਬਾਤ ਨੂੰ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ, ਤੇ ਉਹਦੇ ਨਾਲ ਤੁਸੀਂ ਡੱਲੇਵਾਲ ਸਾਹਿਬ ਨੂੰ ਇਹ ਕਹਿ ਸਕਦੇ ਹੋ ਕਿ ਹਾਂਜੀ ਤੁਸੀਂ ਆਪਣਾ ਮਰਨ ਵਰਤ ਤੋੜੋ। ਤੇ ਇੱਕ ਰਿਪੋਰਟ ਇਹ ਜਿਹੜੀ ਆ ਆ ਰਹੀ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਆ ਜਿਹੜੇ, ਉਹ jagjit singh dallewal ਨਾਲ ਜਾਂ ਤਾਂ ਅੱਜ ਤੀਹ ਤਰੀਕ ਨੂੰ ਜਾਂ ਫਿਰ ਇਕੱਤੀ ਤਰੀਕ ਨੂੰ ਉਹਨਾਂ ਦੇ ਨਾਲ ਮੁਲਾਕਾਤ ਕਰ ਸਕਦੇ ਨੇ। ਬਾਕੀ ਬਹੁਤ ਸਾਰੀਆਂ ਚੀਜ਼ਾਂ ਅੱਜ ਡਿਪੈਂਡ ਕਰਦੀਆਂ ਕਿ ਪੰਜਾਬ ਅੱਜ ਕਿਸ ਤਰੀਕੇ ਨਾਲ ਰਿਸਪੌਂਡ ਕਰਦਾ ਇਹ ਸਾਰੀ ਕਿਸਾਨੀ ਧਿਰ ਨੂੰ।
ਇਹ ਮੁੱਕ ਦੀ ਗੱਲ ਇਹ ਆ ਜੀ ਕਿ ਜੇਕਰ ਆਪਾਂ ਦੇਖੀਏ ਨਾ, ਇਹ ਸਾਰਾ ਜਿਹੜਾ ਮਸਲਾ, ਵੈਸੇ ਤਾਂ ਹੁਣ ਐਮ ਐਸ ਪੀ ਇਕੱਲੇ ਪੰਜਾਬ ਦੇ ਕਿਸਾਨਾਂ ਨੂੰ ਤਾਂ ਮਿਲਣੀ ਨਹੀਂ, ਐਮ ਐਸ ਪੀ ਤਾਂ ਸਾਰੇ ਭਾਰਤ ਦੇ ਕਿਸਾਨਾਂ ਨੂੰ ਮਿਲਣੀ ਹੈ ਜੇਕਰ ਇਹ ਕਾਨੂੰਨ ਬਣਦਾ ਤਾਂ। ਪਰ ਇਹ ਮਸਲਾ ਜਿੱਦਾਂ ਹਮੇਸ਼ਾ ਹੋਣ ਹੀ ਰਿਹਾ, ਪਿਛਲੇ ਲੰਬੇ ਸਮੇਂ ਤੋਂ ਹੋ ਹੋ ਰਿਹਾ ਕਿ ਭਾਰਤ ਨੂੰ ਛੱਡ ਕੇ ਮਸਲਾ ਆ ਕੇ ਪਹਿਲਾਂ ਹਰਿਆਣੇ ਤੇ ਪੰਜਾਬ ਦਾ ਬਣ ਜਾਂਦਾ, ਬਾਅਦ ਵਿੱਚ ਇਕੱਲੇ ਪੰਜਾਬ ਦਾ ਬਣ ਜਾਂਦਾ ਤੇ ਬਾਅਦ ਵਿੱਚ ਪੰਜਾਬ 'ਚੋਂ ਵੀ ਇਕੱਲੇ ਸਿੱਖਾਂ ਦਾ ਬਣ ਜਾਂਦਾ। ਤੇ ਹੁਣ ਵੀ ਤਕਰੀਬਨ ਉੱਦਾਂ ਦੀ ਹੀ ਸਥਿਤੀ ਲੱਗ ਰਹੀ ਆ। ਇਹਦੇ ਵਿੱਚ I think ਦੋਨੇ ਤਰ੍ਹਾਂ ਦੀ ਆ, ਜਿਹੜੇ ਪੰਜਾਬ ਦਾ ਬਾਕੀ ਗੈਰ ਸਿੱਖ ਭਾਈਚਾਰਾ ਆ ਉਹਨਾਂ ਨੂੰ ਵੀ ਚਾਹੀਦਾ ਤੇ ਨਾਲ ਦੀ ਨਾਲ ਜਿਹੜਾ ਸਿੱਖ ਭਾਈਚਾਰਾ ਉਹਨਾਂ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਬਰਾਬਰ ਲਿਆ ਕੇ ਜਿਹੜਾ ਸਟੇਜ ਤੇ, ਸੈਂਟਰ ਸਟੇਜ ਤੇ ਲਿਆਂਦਾ ਜਾਵੇ। ਹਾਲਾਂਕਿ ਮੈਂ ਦੇਖਦਾ ਜਿਹੜੀਆਂ ਜਥੇਬੰਦੀਆਂ ਨੇ ਕੋਸ਼ਿਸ਼ ਤਾਂ ਕਰਦੀਆਂ ਨੇ, ਜਦੋਂ ਪ੍ਰੈਸ ਕਾਨਫਰੰਸ ਵੀ ਕਰਦੀਆਂ ਉਹਦੇ ਵਿੱਚ ਵੀ ਜ਼ਿਆਦਾ ਉਹਨਾਂ ਦਾ ਇਹੀ ਹੁੰਦਾ ਕਿ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਜਿਹੜਾ ਮੌਕਾ ਦਿੱਤਾ ਜਾਵੇ ਕਿ ਤੁਸੀਂ ਆਪੋ ਆਪਣੀ ਗੱਲ ਰੱਖੋ, ਤਾਂ ਕਿ ਲੋਕਾਂ ਨੂੰ ਲੱਗੇ ਕਿ ਵੱਖ-ਵੱਖ ਸਾਰੀਆਂ ਪਾਰਟੀਆਂ ਨੂੰ ਜਾਂ ਸਾਰੀਆਂ ਜਥੇਬੰਦੀਆਂ ਨੂੰ ਮੌਕਾ ਮਿਲ ਰਿਹਾ, ਇਨਸਟੈਡ ਆਫ ਕਿ ਵੱਖ-ਵੱਖ ਭਾਈਚਾਰੇ ਦੇ ਵਿੱਚੋਂ ਜਿਹੜੇ ਨੁਮਾਇੰਦੇ ਹੋਣ। ਇਹ ਕਿਉਂਕਿ ਇਹ ਇਕੱਲੀ ਸਿੱਖਾਂ ਦੀ ਲੜਾਈ ਨਹੀਂ, ਇਹ ਪੂਰੇ ਪੰਜਾਬ ਦੀ, ਭਾਰਤ ਦੀ, ਖਾਸ ਕਰਕੇ ਸਾਰੇ ਜੇਕਰ ਆਪਾਂ ਇਕੱਲੇ ਪੰਜਾਬ ਦੀ ਵੀ ਗੱਲ ਕਰੀਏ, ਪੂਰੇ ਪੰਜਾਬ ਦੀ ਲੜਾਈ ਆ। ਸੋ ਇਹਦੇ ਵਿੱਚ ਜਦੋਂ ਹੁਣ ਆਹ ਅੱਜ ਫਿਰ ਜਿਹੜਾ ਮਸਲਾ ਕੀ ਆ ਕਿ ਹੁਣ ਮੰਗਾਂ, ਜਿਵੇਂ ਮੈਂ ਕਿਹਾ ਕਿ ਸਾਰੇ ਭਾਰਤ ਦੀਆਂ ਨੇ, ਉਹ ਘੁੰਮ ਘੁਮਾ ਕੇ ਪੰਜਾਬੀਆਂ ਤੇ ਆ ਜਾਂਦੀਆਂ ਨੇ ਤੇ ਪੰਜਾਬੀਆਂ ਦੇ ਵਿੱਚੋਂ ਸਿੱਖਾਂ ਤੇ ਆ ਜਾਂਦੀਆਂ ਨੇ। ਹੁਣ ਸਾਰਾ ਜਦੋਂ ਅੱਜ ਪੰਜਾਬ ਬੰਦ ਹੋਣਾ ਤੇ ਉਹਦੇ ਬਹੁਤ ਸਾਰੇ ਜਿਹੜੇ ਅਸਰਾਤ ਆ ਉਹ ਪੰਜਾਬ ਦੇ ਖਜ਼ਾਨੇ ਤੇ ਵੀ ਪੈਣੇ, ਪੰਜਾਬ ਦੇ ਲੋਕਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਤੇ ਵੀ ਪੈਣਾ। ਉਹਦਾ ਗੁੱਸਾ ਜਿਹੜਾ ਲੋਕੀ ਫਿਰ ਕਿਸਾਨਾਂ ਤੇ ਲਾਉਂਦੇ ਨੇ ਤੇ ਕਿਸਾਨ ਕਹਿੰਦੇ ਨੇ ਕਿ ਭਾਈ ਸਾਡੇ ਕੋਲ ਹੋਰ ਕੋਈ ਹੱਲ ਨਹੀਂ ਜਦੋਂ ਕਿ ਸਾਡੀ ਇਹ ਗੱਲ ਨਹੀਂ ਸੁਣਦੇ। ਸੋ ਇਹਦਾ ਮਸਲੇ ਦਾ ਹੱਲ ਹੋਣਾ ਬੜਾ ਜ਼ਿਆਦਾ ਜ਼ਰੂਰੀ ਹੈ ਤੇ ਪੰਜਾਬ ਦੀ ਇਹ ਆਵਾਜ਼ ਜਿਹਨੇ ਲੋਕਾਂ ਤੱਕ ਅੱਗੇ ਜਿਹੜੀ ਪਾਰਟੀ ਪਹੁੰਚਾਉਂਦੀ ਰਹੀ ਆ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਤੇ ਪੰਜਾਬ ਨੂੰ ਕਿਸ ਡਾਇਰੈਕਸ਼ਨ ਵੱਲ ਨੂੰ ਲੈ ਕੇ ਜਾਣਾ, ਜਿਹੜੀ ਖੇਤਰੀ ਧਿਰ ਇਸੇ ਕਰਕੇ ਕਿਹਾ ਜਾਂਦਾ ਕਿਸੇ ਵੀ ਖਿੱਤੇ ਦੀ ਆਪਣੀ ਪੋਲੀਟੀਕਲ ਪਾਰਟੀ ਬਹੁਤ ਜ਼ਿਆਦਾ ਜ਼ਰੂਰੀ ਆ। ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਲੋਕਤੰਤਰ ਆ, ਸਾਰੀਆਂ ਜਗ੍ਹਾਵਾਂ ਤੇ ਉਸ ਖਿੱਤੇ ਦੀ ਜਿਹੜੀ ਪੋਲੀਟੀਕਲ ਪਾਰਟੀ ਹੁੰਦੀ ਆ ਉਹ ਬਹੁਤ ਇੰਪੋਰਟੈਂਟ ਰੋਲ ਅਦਾ ਕਰਦੀ ਆ, ਕੋਈ ਵੀ ਇੱਦਾਂ ਦਾ ਜਿਹੜਾ ਮਸਲਾ ਹੋਵੇ। ਸੋ ਸਾਡੀ ਖੇਤਰੀ ਧਿਰ ਜਿਹੜੀ ਆ ਉਹ ਉਹਨੂੰ ਆਪਣੀਆਂ ਲੜਾਈਆਂ ਲੜਨ ਦੇ ਵਿੱਚੋਂ ਵਿਹਲ ਨਹੀਂ ਮਿਲਦਾ। ਕਦੇ shiromani akali ਦਲ ਹੁੰਦਾ ਸੀ ਤੇ ਉਹ ਫਿਰ shiromani akali ਦਲ ਹੁੰਦਾ ਹੁੰਦਾ ਹੁਣ shiromani akali ਦਲ ਬਾਦਲ ਬਣ ਗਿਆ ਤੇ ਹੁਣ ਤਾਂ ਬਾਦਲ ਧੜਾ ਹੀ ਰਹਿ ਗਿਆ, ਦੂਜੇ ਤਾਂ ਅੱਡ ਹੋ ਗਏ ਨੇ। ਸੋ ਉਹ ਜਿਹੜਾ ਬਾਦਲ ਧੜਾ ਆ ਉਹਦੀ ਸਾਰੀ ਕਵਾਇਦ ਇਸ ਚੀਜ਼ ਤੇ ਲੱਗੀ ਹੋਈ ਆ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਰਦਾਰ sukhbir singh badal ਨੂੰ ਪ੍ਰਧਾਨ ਰੱਖਣਾ। ਅੱਜ ਸਰਦਾਰ ਚਰਨਜੀਤ ਸਿੰਘ ਬਰਾੜ ਹੋਣਾਂ ਨੇ ਆਪਣੀ ਕੀਤੀ ਆ ਗੱਲਬਾਤ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਬੜਾ ਸਪਸ਼ਟਤਾ ਦੇ ਨਾਲ ਕਿਹਾ, ਉਹਨਾਂ ਨੇ ਕਿਹਾ ਕਿ ਅੱਜ ਜਦੋਂ ਨਾ ਇਹਦੇ ਵਿੱਚ ਸਮੇਤ ਪ੍ਰਧਾਨ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਹੋਇਆ ਕਿ ਸਮੇਤ ਪ੍ਰਧਾਨ ਜਿਹੜਾ ਸਾਰੇ ਜਣੇ ਆਪਣੇ ਅਸਤੀਫੇ ਇਹਨਾਂ ਦੇ ਪ੍ਰਵਾਨ ਕੀਤੇ ਜਾਣ, ਵੀ ਜੇਕਰ ਪ੍ਰਧਾਨ ਨਾ ਹੁੰਦਾ ਨਾ ਵਿੱਚ ਤਾਂ ਸਾਰਿਆਂ ਦੇ ਅਸਤੀਫੇ ਪ੍ਰਵਾਨ ਹੋ ਜਾਣੇ ਸੀ। ਉਹ ਆਪਾਂ ਵੀ ਬਹੁਤ ਵਾਰ ਗੱਲ ਕੀਤੀ ਹੈ ਕਿ ਅਸਲ ਦੇ ਵਿੱਚ ਕੁੰਡੀ ਸਾਰੀ ਇਸੇ ਗੱਲ ਤੇ ਖੜੀ ਹੈ ਕਿ ਸਰਦਾਰ sukhbir singh badal ਉਹਨਾਂ ਦਾ ਅਸਤੀਫਾ ਨਹੀਂ ਕਬੂਲ ਕਰਵਾਉਣਾ ਉਹ ਚਾਹੁੰਦੇ।
ਉਹਨਾਂ ਨੂੰ ਇਹ ਹੈ ਕਿ shiromani akali ਦਲ ਬਾਦਲ ਤੇ ਤੇ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਦੇ ਕੋਲ ਹੀ ਰਹਿਣੀ ਚਾਹੀਦੀ ਆ। ਵੈਸੇ ਤਾਂ ਮੈਂ ਬਹੁਤ ਵਾਰ ਇਹ ਗੱਲ ਤੁਹਾਡੇ ਨਾਲ ਸਾਂਝੀ ਕਰ ਚੁੱਕਾ ਕਿ ਕੋਈ ਕਾਨੂੰਨੀ ਅੜਚਨ ਨਹੀਂ ਬਣਦੀ, ਬੜੇ ਐਕਸਪਰਟ ਇਸ ਗੱਲ ਤੇ ਗੱਲ ਕਰ ਚੁੱਕੇ ਨੇ। ਸਰਦਾਰ ਚਰਨਜੀਤ ਸਿੰਘ ਉਹਨਾਂ ਨੇ ਵੀ ਅੱਜ ਇਹੀ ਗੱਲ ਕਹੀ ਆ ਕਿ ਮੈਨੂੰ ਦੱਸੋ ਕਿ ਕਿਹੜੀ ਅੜਚਨ ਹੈ। ਉਹਨਾਂ ਨੇ ਕਿਹਾ ਕਿ ਦੇਖੋ ਦੇਖੋ ਬੜੀ ਸਿੱਧੀ ਗੱਲ ਹੈ, ਜਿਹੜੇ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਉਹ ਐਸ ਜੀ ਪੀ ਸੀ ਦੇ ਪ੍ਰੈਜ਼ੀਡੈਂਟ ਨੇ। ਐਸ ਜੀ ਪੀ ਸੀ ਕੀ ਆ? ਸਿੱਖਾਂ ਦੀ ਧਾਰਮਿਕ ਬਾਡੀ ਆ। ਤੇ ਉਹੀ ਹਰਜਿੰਦਰ ਸਿੰਘ ਧਾਮੀ ਜਿਹੜਾ shiromani akali ਦਲ ਆ ਉਹਦੀ ਮੇਨ ਸਾਰੀਆਂ ਉਹਦੀਆਂ ਜਿੰਨੀਆਂ ਵੀ ਕਮੇਟੀਆਂ ਵਗੈਰਾ ਨੇ ਉਹਦੇ ਵਿੱਚ ਉਹਦੇ ਮੇਨ ਮੈਂਬਰ ਨੇ ਉਹ। ਤੇ ਇਹ ਗੱਲ ਇਹਦੇ ਕਰਕੇ ਇਹਨਾਂ ਦੀ ਮਾਨਿਅਤਾ ਕਿਉਂ ਨਹੀਂ ਰੱਦ ਹੁੰਦੀ ਜੇਕਰ ਇਹਨਾਂ ਨੂੰ ਇਹ ਡਰ ਹੈ ਜਿਹੜਾ ਦਲਜੀਤ ਸਿੰਘ ਚੀਮਾ ਬਾਰ-ਬਾਰ ਲੋਕ ਅੱਜ ਕੱਲ੍ਹ ਬਹੁਤ ਸਾਰੇ ਨਿਊਜ਼ ਚੈਨਲਾਂ ਤੇ ਜਾ ਕੇ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਨਾ ਕਿ ਜੇਕਰ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਮੰਨ ਲਿਆ ਤਾਂ ਅਕਾਲੀ ਦਲ ਦੀ ਮਾਨਿਅਤਾ ਰੱਦ ਹੋ ਜਾਣੀ ਹੈ। ਸਰਦਾਰ ਚਰਨਜੀਤ ਸਿੰਘ ਉਹਨਾਂ ਨੇ ਵੀ ਇਹ ਸਵਾਲ ਉਠਾਇਆ ਕਿ ਜੇਕਰ ਇਦਾਂ ਦਾ ਹੀ ਮਸਲਾ ਹੈ ਤਾਂ ਧਾਮੀ ਸਾਹਿਬ ਦੇ ਕਰਕੇ ਕਾਹਤੇ ਨਹੀਂ ਹੁੰਦੀ। ਫਿਰ ਹਰਿਆਣੇ ਦੇ ਵਿੱਚ ਇਹਨਾਂ ਦਾ ਪੂਰਾ ਟਿੱਲ ਲੱਗਾ ਹੋਇਆ ਸੀ shiromani akali ਦਲ ਦਾ ਕਿ ਸਾਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਹਿੱਸਾ ਲੈਣ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਉੱਥੇ ਲੜ ਸਕੀਏ ਚੋਣਾਂ। ਤੇ ਫਿਰ ਉਹ ਉਹ ਹਰਿਆਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਤਾਂ ਧਾਰਮਿਕ ਚੋਣਾਂ ਹੀ ਨੇ। ਉਹ ਵੀ ਸਰਦਾਰ ਚਰਨਜੀਤ ਸਿੰਘ ਹੁਣਾਂ ਨੇ ਕਿਹਾ ਕਿ ਉਹ ਵੀ ਤਾਂ ਧਾਰਮਿਕ ਚੋਣਾਂ ਨੇ, ਵੀ ਉੱਥੇ ਇਹਨਾਂ ਦੀ ਮਾਨਿਅਤਾ ਕਿਉਂ ਨਹੀਂ ਰੱਦ ਹੁੰਦੀ। ਅਸਲ ਦੇ ਵਿੱਚ ਇਹ ਕੋਈ ਮਸਲਾ ਹੈ ਹੀ ਨਹੀਂ ਮਾਨਿਅਤਾ ਰੱਦ ਹੋਣ ਵਾਲਾ ਵੀ ਕਿ ਜੇਕਰ ਅਕਾਲ ਤਖਤ ਸਾਹਿਬ ਦੇ ਵੱਲੋਂ ਕਿਹਾ ਜਾਂਦਾ ਹੁਕਮ ਇਹ ਮੰਨ ਲੈਣ, ਇਹਨੂੰ ਸਿਰਫ ਤੇ ਸਿਰਫ ਇੱਕ ਮਸਲਾ ਬਣਾਇਆ ਜਾ ਰਿਹਾ। ਤੁਸੀਂ ਜੇਕਰ ਦਲਜੀਤ ਸਿੰਘ ਚੀਮਾ ਹੁਣਾਂ ਦੀਆਂ ਇੰਟਰਵਿਊਆਂ ਧਿਆਨ ਨਾਲ ਸੁਣੋ ਨਾ, ਉਹਦੇ ਵਿੱਚ ਇੱਕ ਬਾਰ-ਬਾਰ ਸ਼ਬਦ ਲੈ ਕੇ ਆਉਂਦੇ ਨੇ ਮੋਡਰੇਟ, ਸਾਡੀ ਅਕਾਲੀ ਦਲ ਦੀ moderate leadership. No doubt Akali Dal ਦੇ ਵਿੱਚ ਜਾਂ ਪੰਜਾਬ ਨੂੰ ਇੱਕ ਮੋਡਰੇਟ ਧਿਰ ਹੀ ਲੀਡ ਕਰ ਸਕਦੀ ਹੈ। ਮੇਰਾ ਜ਼ਾਤੀ ਤੌਰ ਤੇ ਵੀ ਇਹੀ ਮੰਨਣਾ ਕਿ ਮੋਡਰੇਟ ਲੀਡਰ ਹੀ ਸਾਨੂੰ ਪੰਜਾਬ ਨੂੰ ਲੀਡ ਕਰ ਸਕਦੇ ਆ ਤੇ ਸੁਖਬੀਰ ਸਿੰਘ ਬਾਦਲ ਇੱਕ ਮੋਡਰੇਟ ਲੀਡਰ ਨੇ, ਇਹਦੇ ਵਿੱਚ ਵੀ ਕੋਈ ਜਿਹੜਾ ਦੁਹਰਾਵਾ ਨਹੀਂ। ਪਰ ਹੁਣ ਉਹਨਾਂ ਦੀਆਂ ਗਲਤੀਆਂ ਦੇ ਚੱਲਦੇ ਆ, ਪਰ ਤੁਸੀਂ ਨਾਲੇ ਜੇਕਰ ਕਬੂਲ ਹੀ ਸਾਰਾ ਕੁਝ ਕਰ ਲਿਆ, ਜਾਂ ਤਾਂ ਫਿਰ ਸਿੱਧੀ ਗੱਲ ਕਰੋ ਨਾ, ਜਾਂ ਤਾਂ ਤੁਸੀਂ ਆਪਣੇ ਆਪ ਨੂੰ ਵੱਖ ਕਰੋ। ਇਹ ਇਹ ਜਿਹੜਾ ਦੋਨੇ ਕੰਮ ਇਕੱਠੇ ਨਹੀਂ ਚੱਲ ਸਕਦੇ। ਜਿੱਦਾਂ ਮੈਂ ਉਸ ਦਿਨ ਪਾਕਿਸਤਾਨ ਆਰਮੀ ਦੀ ਉਦਾਹਰਨ ਦਿੱਤੀ ਸੀ ਕਿ ਪਾਕਿਸਤਾਨ ਆਰਮੀ ਚਲਾਉਣਾ ਤਾਂ ਚਾਹੁੰਦੀ ਆ ਸਾਰੇ ਮੁਲਕ ਨੂੰ, ਆਪਣਾ ਡੰਡੇ ਦੇ ਨਾਲ ਚਲਾਉਣਾ ਚਾਹੁੰਦੀ ਆ, ਤੇ ਉਹ ਕਹਿੰਦੇ ਵੀ ਸਾਰੇ ਸਾਰਾ ਕੁਝ ਸਾਡੇ ਕੋਲ ਹੀ ਰਵੇ, ਸਾਰੀ ਤਾਕਤ। ਪਰ ਜਦੋਂ ਕਿਤੇ ਲੋਕੀ ਮੀਡੀਆ ਵਾਲੇ ਸਾਡੇ ਵਰਗੇ ਬਹਿ ਕੇ ਕੋਈ ਤਨਕੀਦ ਕਰਦੇ ਨੇ, ਉਹ ਕਹਿੰਦੇ ਨਾ ਤਨਕੀਦ ਨਹੀਂ ਕਰਨੀ ਸਾਡੇ ਉੱਤੇ, ਸਾਨੂੰ ਕੁਝ ਨਹੀਂ ਕਹਿਣਾ ਤੁਸੀਂ, ਜੇਕਰ ਕੁਝ ਕਹਿਣਾ ਤੇ ਉਹ ਚੁਣੀ ਹੋਈ ਸਰਕਾਰ ਨੂੰ ਕਹਿਣਾ, ਜੇਕਰ ਤੁਸੀਂ ਸਾਨੂੰ ਕੁਝ ਕਿਹਾ ਤੇ ਤੁਹਾਡੇ ਤੇ ਗੱਦਾਰੀ ਦਾ ਮੁਕੱਦਮਾ ਬਣਾ ਕੇ ਇਮਰਾਨ ਖਾਨ ਵਾਂਗੂ ਅੰਦਰ ਮਾਰਾਂਗੇ ਅਸੀਂ। ਹੁਣ ਲੋਕੀ ਕਹਿੰਦੇ ਵੀ ਭਾਈ ਮੁਲਕ ਤੁਸੀਂ ਚਲਾਉਂਦੇ, ਤੁਹਾਨੂੰ ਹੀ ਪੁੱਛਣਾ। ਉਹੀ ਗੱਲ ਇਹਨਾਂ ਦੀ ਆ। ਉਹ ਇਹ ਧਰਮ ਦੇ ਨਾਮ ਤੇ ਵੋਟਾਂ ਵੀ ਅਕਾਲੀ ਦਲ ਬਾਦਲ ਨੇ ਲੈਣੀਆਂ, ਧਰਮ ਦੇ ਨਾਮ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਵੀ ਰੱਖਣਾ, ਸਾਰੇ ਗੁਰਦੁਆਰਿਆਂ ਦਾ ਜਿਹੜਾ ਦੌਰ ਦੌਰਾ ਉਹ ਵੀ ਇਹਨਾਂ ਦੇ ਅੰਦਰ ਅੰਡਰ ਰਹੇ। ਤੇ ਜਦੋਂ ਧਾਰਮਿਕ ਸਜ਼ਾ ਦੀ ਗੱਲ ਆਉਣੀ ਉਦੋਂ ਕਹਿੰਦੇ ਨਹੀਂ ਨਹੀਂ ਨਹੀਂ, ਮੋਡਰੇਟ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਆ, ਤੇ ਜੇਕਰ ਅਸੀਂ ਧਰਮ ਦੇ ਧਰਮ ਦੇ ਹਿਸਾਬ ਦੇ ਨਾਲ ਚੱਲ ਕੇ ਅਕਾਲ ਤਖਤ ਸਾਹਿਬ ਦੇ ਵੱਲੋਂ ਹੋਏ ਹੁਕਮ ਨੂੰ ਮੰਨ ਲਿਆ ਤੇ ਸਾਡੀ ਤਾਂ ਮਾਨਿਅਤਾ ਰੱਦ ਹੋ ਜਾਣੀ ਆ। ਤੇ ਵੈਸੇ ਵੀ ਜੇਕਰ ਮਾਨਿਅਤਾ ਰੱਦ ਵੀ ਹੋ ਜਾਂਦੀ ਆ, ਸਪੋਜ਼ ਕਰੋ, ਇਹਨਾਂ ਲਈ ਤਾਂ ਇਹ ਚੰਗੀ ਗੱਲ ਹੈ, ਇਹਨਾਂ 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 ਨੂੰ ਤਾਂ ਚੰਗੀ ਉਹਦੇ ਚੋਂ ਪਾਪੂਲੈਰਿਟੀ ਗੇਨ ਹੋਣੀ ਹੈ। ਤੁਸੀਂ ਇੱਕ ਮਿੰਟ ਸੋਚ ਕੇ ਦੇਖੋ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਦੇ ਲਈ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਬਾਦਲ ਦੀ ਜਿਹੜੀ ਆ ਮਾਨਿਅਤਾ ਰੱਦ ਹੋ ਜਾਵੇ, ਇਹਨਾਂ ਨੂੰ ਤਾਂ ਕਿੱਡਾ ਵੱਡਾ ਮੁੱਦਾ ਮਿਲ ਜਾਣਾ।
ਵੀ ਸਾਡੇ ਖਿਲਾਫ ਧੱਕਾ ਕੀਤਾ ਜਾ ਰਿਹਾ, ਸਾਡੇ ਖਿਲਾਫ, ਸਿੱਖਾਂ ਦੀ ਧਿਰ ਦੇ ਖਿਲਾਫ, Punjab ਦੀ ਖੇਤਰੀ ਧਿਰ ਦੇ ਖਿਲਾਫ ਕੇਂਦਰ ਧੱਕਾ ਕਰਦਾ ਜਾਂ ਭਾਰਤ ਦਾ ਇਲੈਕਸ਼ਨ ਕਮਿਸ਼ਨ ਧੱਕਾ ਕਰਦਾ ਜੀ, ਉਹਨੇ ਸਾਡੀ ਮਾਨਤਾ ਰੱਦ ਕਰਤੀ। ਤੇ ਹਾਲਾਂਕਿ ਇਹ ਤਾਂ ਮਸਲਾ ਬਣ ਜਾਣਾ ਤੇ ਕੱਲ੍ਹ ਪਾਰਟੀ ਦਾ ਕੀ ਆ, ਤੁਸੀਂ ਦੂਜੇ ਦਿਨ ਹੋਰ ਪਾਰਟੀ ਰਜਿਸਟਰ ਕਰਵਾ ਲਿਓ, ਇਹ ਕਿੱਡਾ ਕੁ ਮਸਲਾ ਹੈ। ਤੇ ਦੂਸਰੀ ਗੱਲ ਇਹ ਵੀ ਹੈ ਨਾ, ਇਹ ਤੋਂ ਤੁਸੀਂ ਇਹ ਵੀ ਸਾਬਤ ਕਰ ਰਹੇ ਹੋ ਕਿ ਐਂਡ ਆਫ ਦਾ ਡੇ ਕਿ ਤੁਹਾਡੇ ਲਈ ਭਾਰਤ ਦਾ ਇਲੈਕਸ਼ਨ ਕਮਿਸ਼ਨ ਜ਼ਿਆਦਾ ਵੱਡਾ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ। ਅਸਲ ਦੇ ਵਿੱਚ ਗੱਲ ਇਹਨਾਂ ਦੇ ਵਿੱਚੋਂ ਕੋਈ ਨਹੀਂ, ਕੋਈ ਉਹਨਾਂ ਨੂੰ ਸਮੱਸਿਆ ਸਿਰਫ ਉਹੀ ਚਰਨਜੀਤ ਸਿੰਘ ਹੁਣਾਂ ਨੇ ਜਿਹੜੀ ਗੱਲ ਕਹੀ ਹੈ ਕਿ ਸਮੇਤ ਪ੍ਰਧਾਨ ਆ ਗਿਆ ਨਾ, ਜੇਕਰ ਸਮੇਤ ਪ੍ਰਧਾਨ ਨਾ ਹੁੰਦਾ ਤੇ ਮਸਲਾ ਕੋਈ ਨਹੀਂ ਸੀ ਹੋਣਾ, ਇਹ ਸਾਰੇ ਮਸਲੇ ਵੈਸੇ ਹੀ ਹੋ ਜਾਣੇ ਸੀ। ਅਸਲ ਦੇ ਵਿੱਚ ਸਾਰੀ ਕਵਾਇਦ ਹੀ ਇਸੇ ਕਰਕੇ ਹੈ ਕਿ ਸਰਦਾਰ sukhbir singh badal ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਧੜੇ ਦੀ ਪ੍ਰਧਾਨਗੀ ਤੇ ਕਾਇਮ ਰੱਖਿਆ ਜਾਵੇ, ਜੋ ਕਿ ਲੱਗਦਾ ਨਹੀਂ ਕਿ ਉਹ ਰਹਿ ਪਾਉਣਗੇ। ਚਲੋ ਰਹਿ ਵੀ ਰਹਿ ਵੀ ਜਾਣਗੇ, ਐਡੀ ਵੀ ਕਿਹੜੀ ਗੱਲ ਆ ਕਿ ਦਸਾਂ ਸਾਲਾਂ ਦੇ ਵਿੱਚ ਅਕਾਲੀ ਦਲ ਬਾਦਲ ਦੇ ਪ੍ਰਧਾਨ ਉਹ ਹੈਗੇ ਹੀ ਨੇ, ਉਹਦੇ ਵਿੱਚ ਇਹਨਾਂ ਦੀ ਪਰਫਾਰਮੈਂਸ ਕਿੱਦਾਂ ਦੀ ਰਹੀ ਆ, ਪ੍ਰਦਰਸ਼ਨ ਕਿੱਦਾਂ ਦਾ ਰਿਹਾ, ਉਹ ਸਾਡੇ ਸਾਰਿਆਂ ਦੇ ਸਾਹਮਣੇ ਆ। ਤੇ ਇਹ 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 ਲੱਗਦਾ ਕਿ ਇਹਨਾਂ ਨੇ, ਕਿਉਂਕਿ ਬਰਾੜ ਸਾਹਿਬ ਨੇ ਵੀ ਇਹ ਗੱਲ ਕਹੀ ਆ ਕਿ ਅਸੀਂ ਲਗਾਤਾਰ ਇਹ ਗੱਲ ਜਿਹੜਾ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮ ਹੋਇਆ ਸੀ ਕਿ ਸਾਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਆਪਣੇ ਚੁੱਲ੍ਹੇ ਸਮੇਟੋ, ਅਸੀਂ ਤਾਂ ਸੁਧਾਰ ਲਹਿਰ ਵਾਲਿਆਂ ਨੇ ਤਾਂ ਆਪਣਾ ਸਾਰਾ ਕੁਝ ਬੰਦ ਕਰਕੇ ਇਹ ਇਹ ਅਕਾਲ ਤਖਤ ਸਾਹਿਬ ਤੇ ਜਾ ਕੇ ਦੱਸਤਾ, ਪਰ ਹੁਣ ਇਹ ਸਾਨੂੰ ਨਾਲ ਹੀ ਨਹੀਂ ਰਲਾ ਲੈ। ਜਦੋਂ ਚੀਮਾ ਸਾਹਿਬ ਆਪਣੀਆਂ ਇੰਟਰਵਿਊਆਂ ਦੇ ਵਿੱਚ ਬਾਰ-ਬਾਰ ਕਹਿ ਰਹੇ ਨੇ ਜੀ ਅਸੀਂ ਤਾਂ ਉਹਨਾਂ ਨੂੰ ਬਾਹਰ ਕੱਢਿਆ ਹੋਇਆ, ਉਹ ਲੀਡਰਾਂ ਦੇ ਉੱਤੇ ਤਾਂ ਅਨੁਸ਼ਾਸਨਿਕ ਕਾਰਵਾਈ ਹੋਈ ਹੋਈ ਹੈ। ਜਦੋਂ ਅਕਾਲ ਤਖਤ ਸਾਹਿਬ ਦਾ ਹੁਕਮ ਹੋ ਗਿਆ ਕਿ ਸਾਰਿਆਂ ਨੇ ਇਕੱਠੇ ਹੋਣਾ, ਤਾਂ ਫਿਰ ਕਿਹੜੀ ਅਨੁਸ਼ਾਸਨਿਕ ਕਾਰਵਾਈ? That means ਕਿ ਇਹ ਉਹ ਜਿਹੜੇ ਉਹ ਲੀਡਰ ਨੇ ਜਿਹੜੇ ਵਡਾਲਾ ਸਾਹਿਬ ਆ, ਬੀਬੀ ਜਗੀਰ ਕੌਰ ਆ, ਬਾਈ ਚਰਨਜੀਤ ਸਿੰਘ ਹੋਣੀ ਆ, ਵੀ ਇਹਨਾਂ ਨੂੰ ਨਾਲ ਨਹੀਂ ਰਲਾਉਣਾ ਚਾਹੁੰਦੇ। ਤੇ ਇਨ ਮਾਈ ਓਪੀਨੀਅਨ ਜੇਕਰ ਇਹ ਕੋਈ ਅਕਾਲੀ ਦਲ ਬਣਾ ਲੈਂਦੇ ਨੇ ਤਾਂ ਜਿੱਦਾਂ ਆਪਾਂ ਅੱਗੇ ਵੀ ਗੱਲ ਕੀਤੀ ਆ, ਜੇਕਰ giani harpreet singh ਹੁਣੀ ਇਹਨਾਂ ਦੇ ਪ੍ਰਧਾਨਗੀ ਕਿਤੇ ਕਬੂਲ ਕਰ ਲੈਂਦੇ ਨੇ ਤਾਂ ਇਹ ਜ਼ਿਆਦਾ ਤਗੜਾ ਅਕਾਲੀ ਦਲ ਹੋਊਗਾ ਬਾਦਲ ਧੜੇ ਦੇ ਨਾਲੋਂ। ਤੇ ਬਾਕੀ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਤਿਆਰ ਬਰ ਤਿਆਰ ਨੇ ਜੀ। ਮਾਘੀ ਦੇ ਉੱਤੇ ਉਹਨਾਂ ਦੇ ਪਿਤਾ ਜੀ ਨੇ ਦੱਸਿਆ ਕਿ ਉਹ ਕੋਈ ਵੱਡਾ ਐਲਾਨ ਕਰਨ ਜਾ ਰਹੇ ਨੇ, ਤੇ ਉੱਧਰੋਂ ਵੀ ਪਾਰਟੀ ਦਾ ਐਲਾਨ ਹੋ ਸਕਦਾ ਜਾਂ shiromani akali ਦਲ ਕਿਸੇ ਹੋਰ shiromani akali ਦਲ ਕਿਸੇ ਦਾ ਐਲਾਨ ਹੋ ਸਕਦਾ। ਸੋ ਖੈਰ ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ Punjab ਦੇ ਤੇ ਦੁਨੀਆ ਭਰ ਦੇ ਵੱਖ-ਵੱਖ ਮਸਲਿਆਂ ਦੇ ਉੱਤੇ। ਅਗਲੀ ਵਾਰ ਤੁਹਾਡੇ ਨਾਲ ਗੱਲ ਕਰਦੇ। ਲਗਾਤਾਰ ਦੋ ਜਿਹੜਾ ਇਹ ਕੁਝ ਕੁ ਦਿਨਾਂ ਦੇ ਵਿੱਚ ਵਿਮਾਨ ਹਾਦਸਾਗ੍ਰਸਤ ਹੋਏ ਨੇ, ਇੱਕ ਦੇ ਉੱਤੇ ਤਾਂ ਸਿੱਧਾ ਸਿੱਧਾ ਦੋਸ਼ ਲੱਗ ਰਿਹਾ ਰਸ਼ੀਆ ਦੇ ਉੱਤੇ ਕਿ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਦੇ ਵਿੱਚੋਂ ਚੱਲੇ ਇੱਕ ਸ਼ਾਰਪਨੇਲ ਜਾਂ ਉੱਧਰੋਂ ਜਿਹੜੀ ਕੋਈ ਮਿਜ਼ਾਈਲ ਚੱਲੀ ਉਹਦੇ ਚੱਲਦਿਆਂ ਅਜ਼ਰਬਾਈਜਾਨ ਵਾਲਾ ਜਿਹੜਾ ਕ੍ਰਿਸਮਸ ਡੇ ਵਾਲੇ ਦਿਨ ਪਲੇਨ ਕ੍ਰੈਸ਼ ਹੋਇਆ ਉਹਦੇ ਕਰਕੇ ਹੋਇਆ। ਪਰ ਇੱਕ ਹਾਦਸਾ ਹੋਇਆ ਜਿਹੜਾ ਕੱਲ੍ਹ ਹੀ ਸਾਊਥ ਕੋਰੀਆ ਦੇ ਵਿੱਚ, ਉਹਦੇ ਵਿੱਚ ਵੀ ਡੇਢ ਸੌ ਤੋਂ ਜ਼ਿਆਦਾ ਲੋਕ ਮਾਰੇ ਗਏ ਨੇ। ਸੋ ਬੜੀ ਬੁਰੀ ਗੱਲ ਹੈ, ਇਹਦੇ 'ਤੇ ਵੀ ਵਿਸਤਾਰ ਦੇ ਨਾਲ ਗੱਲ ਕਰਾਂਗੇ। ਆਪਣਾ ਤੇ ਆਪਣੀ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।